ਕਰਾਂਗੇ ਕਿਸਾਨਾਂ ਦੇ ਵੱਲੋਂ ਲਗਾਏ ਗਏ ਧਰਨੇ ਦੀ। ਦਰਅਸਲ ਮੋਹਾਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਗਿਆ ਹੈ ਔਰ ਮੁੱਦਾ ਹੈ SYL ਦਾ। SYL ਨੂੰ ਲੈ ਕੇ ਕਿਸਾਨਾਂ ਨੇ ਧਰਨਾ ਦਿੱਤਾ ਹੈ। SYL ਤੇ ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਦੀ ਮੀਟਿੰਗ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ। ਸ਼ਹੀਦੀ ਦਿਹਾੜੇ ਦੇ ਮੌਕੇ ਤੇ ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਟੀਮ ਭੇਜੀ ਹੈ। ਰਾਜੇਵਾਲ ਦੇ ਵੱਲੋਂ ਵਿਰੋਧ ਜ਼ਾਹਰ ਕੀਤਾ ਕਿ ਕੀ ਇਸੇ ਦਿਨ ਦੇ ਲਈ ਕੱਲ ਵੀਰ ਬਾਲ ਦਿਵਸ ਮਨਾਇਆ ਗਿਆ ਸੀ? ਪੰਜਾਬ ਦੀ ਇੱਕ ਬੂੰਦ ਪਾਣੀ ਦੀ ਬਾਹਰ ਨਹੀਂ ਜਾਣ ਦਿਆਂਗੇ, ਰਾਜੇਵਾਲ ਨੇ ਕਿਹਾ। ਹਰਿਆਣਾ ਸਰਕਾਰ ਦੇ ਵੱਲੋਂ SYL ਦੇ ਨਿਰਮਾਣ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਹੈ।
ਅੱਜ ਸਾਡੀ ਲੜਾਈ ਇਹੀ ਹੈ ਵੀ ਆ ਜਿਹੜਾ ਤੁਸੀਂ ਡਰਾਮਾ ਕੀਤਾ, ਸ਼ੇਖਾਵਤ ਸਾਹਿਬ ਇੱਥੇ ਆਏ ਨੇ ਚੰਡੀਗੜ੍ਹ 'ਚ, ਪੰਜਾਬ ਦੇ ਲੋਕਾਂ ਨੂੰ ਚਿੜਾਉਣ ਲਈ ਆਏ ਨੇ। ਪਾਣੀ ਨਾ ਇੱਥੇ SYL ਨਿਕਲਣੀ ਹੈ, ਨਾ ਕਿਸੇ ਨੇ ਨਿਕਲਣ ਦੇਣੀ ਹੈ। ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਫਿਰ ਕੇਂਦਰ ਨੂੰ ਕੁਝ ਸੋਚ ਸਮਝ ਕੇ ਸਟੈਂਡ ਲੈਣਾ ਚਾਹੀਦਾ। ਔਰ ਇੱਕ ਹੋਰ ਬੜਾ ਸਪਸ਼ਟ ਹੈ, ਹਰਿਆਣਾ ਕਹਿੰਦਾ ਅਸੀਂ ਆਪਣੇ ਹਿੱਸੇ ਦੀ ਨਹਿਰ ਬਣਾ ਲਈ। ਭਾਈ, ਕੋਈ ਕਾਇਦਾ ਕਾਨੂੰਨ ਹੈ, ਜੇ ਨਹਿਰ ਬਣਾਈ ਤਾਂ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਔਰ ਪੰਜਾਬ ਨਾਲ ਸੰਬੰਧ ਸੀ, ਪੰਜਾਬ ਦੀ ਕੰਸੈਂਟ ਨਹੀਂ ਲਈ। ਇਹਦਾ ਮਤਲਬ ਉਹ ਨਹਿਰ ਗੈਰ ਕਾਨੂੰਨੀ ਹੈ। ਇਸ ਦਿਨ ਵਾਸਤੇ ਕੱਲ ਸਾਡੇ ਪ੍ਰਧਾਨ ਮੰਤਰੀ ਨੇ, ਮੈਂ ਤਾਂ ਹੁਣ ਇਹਨੂੰ ਡਰਾਮਾ ਹੀ ਕਹਾਂਗਾ, ਬਾਲ ਦਿਵਸ ਦਾ ਡਰਾਮਾ ਰਚਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆਪਣਾ ਭਾਸ਼ਣ ਸਮਾਪਤ ਕੀਤਾ। ਜੇ ਸੱਚੀ ਮੁੱਚੀ ਸਾਡੀ ਚਿੰਤਾ ਸੀ ਤਾਂ ਅੱਜ ਇਸ ਦਿਹਾੜੇ ਤੇ ਉਹ ਟੀਮ ਨਾ ਭੇਜਦਾ।
ਤਾਂ SYL ਦੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਨੇ ਰੋਸ ਜ਼ਾਹਰ ਕੀਤਾ। ਕਿਸਾਨਾਂ ਨੇ SYL ਦੇ ਮੁੱਦੇ ਤੇ ਹੋਣ ਜਾ ਰਹੀ ਮੀਟਿੰਗ ਦਾ ਡਟਵਾਂ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੀ ਇੱਕ ਬੂੰਦ ਵੀ ਕਿਸੇ ਹੋਰ ਸੂਬੇ ਨੂੰ ਨਹੀਂ ਦੇਵਾਂਗੇ। ਚੰਡੀਗੜ੍ਹ ਤੋਂ ਮੋਹਾਲੀ ਦੇ ਵੱਲ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾ ਰਿਹਾ ਹੈ। ਟੀਵੀ ਸਕਰੀਨ ਤੇ ਤਸਵੀਰਾਂ ਵੀ ਤੁਸੀਂ ਦੇਖ ਲਓ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠਾ ਨੇ ਔਰ ਇਸ ਦੇ ਨਾਲ ਹੀ SYL ਦੇ ਮੁੱਦੇ ਤੇ ਜੋ ਅੱਜ ਮੀਟਿੰਗ ਹੋਣ ਜਾ ਰਹੀ ਹੈ, ਉਸ ਦਾ ਡਟਵਾਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਮੋਹਾਲੀ ਦੇ ਵਿੱਚ ਜੋ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪੂਰਾ ਰਸਤਾ ਜੋ ਹੈ ਜਾਮ ਹੋ ਚੁੱਕਿਆ ਹੈ। ਮੋਹਾਲੀ ਖਰੜ ਰੋਡ ਤੇ ਲੰਬਾ ਜਾਮ ਲੱਗ ਚੁੱਕਿਆ ਹੈ।
ਕਿਸਾਨ ਜਥੇਬੰਦੀ ਵੱਲੋਂ ਅੱਜ ਜਿਹੜਾ ਹੈਗਾ ਸੰਘਰਸ਼ ਕੀਤਾ ਜਾ ਰਿਹਾ। ਦਾਰਾ ਸਟੂਡੀਓ ਮੋਹਾਲੀ ਦੇ ਵਿੱਚ ਧਰਨਾ ਲਗਾਇਆ ਜਾ ਰਿਹਾ। ਪੂਰੇ ਪੰਜਾਬ ਤੋਂ ਕਿਸਾਨ ਜਿਹੜੇ ਆਏ ਨੇ ਤੇ ਸਾਡੇ ਨਾਲ ਕਿਸਾਨ ਨੇਤਾ ਨੇ ਕਵਲ ਸਿੰਘ ਭੰਗੂ ਸਾਹਿਬ ਤੇ ਕਵਲਪ੍ਰੀਤ ਪੰਨੂ ਸਾਹਿਬ। ਤੇ ਅੱਜ ਜਿਹੜਾ ਧਰਨਾ ਹੈਗਾ ਇਹ ਕਿਸ ਮਕਸਦ ਨੂੰ ਹੈਗੀ ਹੈ ਤੇ ਕੀ ਕੀ ਆਪਣੀਆਂ ਮੰਗਾਂ ਹੈ ਕੇਂਦਰ ਦੀਆਂ ਤੇ ਪੰਜਾਬ ਦੀਆਂ?
ਅੱਜ ਸਾਡਾ ਇਹ ਪ੍ਰੋਟੈਸਟ ਆ, ਧਰਨਾ ਨਹੀਂ ਪ੍ਰੋਟੈਸਟ ਆ। ਪ੍ਰੋਟੈਸਟ ਅਸੀਂ ਕਰ ਰਹੇ ਹਾਂ ਜਿਹੜੀ ਕੇਂਦਰ ਤੋਂ ਟੀਮ ਆਈ ਆ ਦੋ ਮੁੱਖ ਮੰਤਰੀਆਂ ਨਾਲ ਗੱਲਬਾਤ ਕਰਨ ਵਾਸਤੇ, ਉਹਦਾ ਵਿਰੋਧ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਇੱਥੋਂ ਇਕੱਠ ਕਰਕੇ ਅਸੀਂ ਕੂਚ ਕਰਾਂਗੇ ਚੰਡੀਗੜ੍ਹ ਨੂੰ। ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿ ਸਾਡੇ ਕੋਲ ਜਦੋਂ ਪਾਣੀ ਫਿਰ SYL ਕਿਉਂ ਬਣੇ, ਨੰਬਰ 1। ਨੰਬਰ 2 ਤੇ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਤੇ ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ। ਅਜੇ ਤੱਕ ਇਹ ਤੈਅ ਨਹੀਂ ਹੋਇਆ ਕਿ ਇਹਦਾ ਮਾਲਕ ਕੌਣ ਆ, ਪਰ ਸੰਵਿਧਾਨ ਦੇ ਮੁਤਾਬਕ, ਰਿਪੇਰੀਅਨ ਸਿਧਾਂਤ ਦੇ ਮੁਤਾਬਕ ਇਹਦਾ ਮਾਲਕ ਪੰਜਾਬ ਆ ਤੇ ਪੰਜਾਬ ਪਹਿਲੋਂ ਆਪਣੀ ਤੇ ਮਿਟਾਵੇ, ਉਸ ਤੋਂ ਬਾਅਦ ਵਾਧੂ ਪਾਣੀ ਜਿਹੜਾ ਕਿਹੜੇ ਸੂਬੇ ਨੂੰ ਕਿਸ ਭਾਅ ਦੇਣਾ, ਫਿਰ ਫੈਸਲਾ ਹੋਵੇ। ਅਸੀਂ ਇਹ ਕਹਿਣ ਆਏ ਅੱਜ ਕਿ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਬਣਾ ਕੇ, ਡੈਮ ਸੇਫਟੀ ਐਕਟ ਬਣਾ ਕੇ ਡੈਮ ਦਾ ਪਾਣੀ ਤੇ ਬਿਜਲੀ ਆਪਣੇ ਅਧਿਕਾਰ ਖੇਤਰ 'ਚ ਲੈਣ ਦਾ ਯਤਨ ਕੀਤਾ ਵਾ। ਅਸੀਂ ਅੱਜ ਇਹ ਵੀ ਕਹਿਣ ਆਏ ਹਾਂ ਕਿ 18 ਜਨਵਰੀ ਨੂੰ ਜਿਹੜਾ ਅਸੀਂ ਮੋਰਚਾ ਲਾਉਣ ਜਾ ਰਹੇ ਹਾਂ, ਉਸ ਮੋਰਚੇ ਜਿੱਥੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਹਾਂ, ਪਾਣੀ ਦੀ ਰਾਖੀ ਦੀ ਗੱਲ ਕਰ ਰਹੇ ਹਾਂ, ਉੱਥੇ ਅਸੀਂ ਵਾਤਾਵਰਨ ਬਚਾਉਣ ਦੀ ਗੱਲ ਕਰ ਰਹੇ ਹਾਂ, ਉੱਥੇ ਅਸੀਂ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ।
ਦੇਖੋ, ਅਜੇ ਪੰਜ ਕਿਸਾਨ ਜਥੇਬੰਦੀਆਂ ਇਸ ਦੇ ਵਿੱਚ: ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਆਲ ਇੰਡੀਆ ਕਿਸਾਨ ਫੈਡਰੇਸ਼ਨ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਭਾਰਤੀ ਕਿਸਾਨ ਯੂਨੀਅਨ ਮਾਨਸਾ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਇਹ ਪੰਜ ਜਥੇਬੰਦੀਆਂ। ਬਾਕੀ ਅਸੀਂ ਪੰਜਾਬ ਦੀਆਂ ਸਾਰੀ ਜਥੇਬੰਦੀਆਂ ਨੂੰ ਸੱਦਾ ਦਿੱਤਾ ਹੈ, ਸਾਰੀਆਂ ਨੂੰ, ਕਿ ਆਓ। ਇਹ ਇਸ਼ੂ ਕੋਈ ਪੰਜ ਜਥੇਬੰਦੀਆਂ ਦਾ ਹੈ ਨਹੀਂ, ਇਹ ਨਿਰੋਲ ਪੰਜਾਬੀਆਂ ਦਾ, ਕਿਸਾਨਾਂ ਦਾ, ਅਮੀਰ ਦਾ, ਗਰੀਬ ਦਾ, ਸਭ ਦਾ ਇਸ਼ੂ ਹੈ। ਪਾਣੀ ਸਭ ਨੂੰ ਚਾਹੀਦਾ ਹੈ। ਪਾਣੀ ਸ਼ਹਿਰੀਆਂ ਨੂੰ ਵੀ ਚਾਹੀਦਾ ਹੈ, ਪਾਣੀ ਇੰਡਸਟਰੀ ਨੂੰ ਵੀ ਚਾਹੀਦਾ ਹੈ। ਜੇ ਪਾਣੀ ਹੋਊਗਾ ਨਹੀਂ ਤਾਂ ਇੱਥੇ ਜੀਵਨ ਕਿਸ ਤਰ੍ਹਾਂ ਹੋਏਗਾ? ਇਸ ਲਈ ਬਹੁਤ ਵੱਡਾ ਗੰਭੀਰ ਖਤਰਾ, ਚੈਲੰਜ ਹੈ ਪੰਜਾਬ ਦੇ ਲਈ। ਇਹਨੂੰ ਸਰਕਾਰਾਂ ਗੰਭੀਰਤਾ ਨਾਲ ਲੈ ਨਹੀਂ ਰਹੀਆਂ, ਤਾਂ ਪੰਜਾਬ ਦੇ ਕਿਸਾਨਾਂ ਨੂੰ ਤਾਂ ਗੰਭੀਰਤਾ ਨਾਲ ਲੈਣਾ ਪਏਗਾ ਕਿ ਨਹੀਂ ਲੈਣਾ ਪਏਗਾ? ਇਸ ਲਈ ਅੱਜ ਅਸੀਂ ਇਕੱਠੇ ਹੋਏ ਹਾਂ।
ਕੈਮਰਾ ਪਰਸਨ ਜਸਵੀਰ ਮਲਿਕ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ, ਦਾਰਾ ਸਟੂਡੀਓ।